ਵਾਹ ਵੀ ਵਾਹ! ਬਾਬਾ ਲੋਕਾਂ ਨੂੰ ਜਹਾਜ਼ੇ ਚਾੜ੍ਹਦਾ ਸੀ ਤੇ ਫੇਰ ਲੋਕਾਂ ਨੇ ਬਾਬੇ ਨੂੰ ਜਹਾਜ਼ ਤੇ ਚਾੜ੍ਹ ਦਿੱਤਾ, ਬਾਬੇ ਨੂੰ ਵੀਜ਼ਾ ਦੇ ਦਿੱਤਾ, ਬੀਬੀਆਂ ਨੇ ਦੇ ਦਿੱਤਾ ਖਾਸ ਕਰਕੇ। ਸੋ ਮਾਂ ਦਿਆਂ ਪੁੱਤਾਂ ਨੇ ਇੱਥੇ ਵੀ ਕਸਰ ਕੋਈ ਨਹੀਂ ਛੱਡੀ। ਪਹਿਲਾਂ ਬਾਬੇ ਦੀ ਬੜੀ ਚੜ੍ਹਾਈ ਕਰਾਈ, ਬਾਬਾ ਇੱਦਾਂ ਵੀਜ਼ੇ ਲਵਾ ਦਿੰਦਾ, ਬਾਬਾ ਇੱਥੇ ਪਹੁੰਚਾ ਦਿੰਦਾ, ਬਾਬਾ ਇੱਦਾਂ ਕਰ ਦਿੰਦਾ, ਬਾਬਾ ਉੱਦਾਂ ਕਰ ਦਿੰਦਾ। ਪਰ ਵੀਡੀਓ ਵਿੱਚ ਵੇਖ ਕੇ ਤਾਂ ਕੁਝ ਨਵਾਂ ਹੀ ਕੁਝ ਨਿਕਲਿਆ ਵੀ ਬਾਬਾ ਕੀ ਕੁਝ ਕਰ ਦਿੰਦਾ। ਇੱਥੇ ਕੈਨੇਡਾ ਵਰਗੇ ਮੁਲਕਾਂ ਦੇ ਵਿੱਚ ਵੇਖ ਲਓ, ਆਹ ਕੀ ਹਾਲ ਕੀਤਾ ਪਿਆ। ਚਿਰਾਗ ਪਏ ਨੇ, ਨਾਰੀਅਲ ਹੈ, ਸੇਬ ਪਏ ਨੇ। ਲੋਕ ਤਾਂ ਇੱਥੇ ਵੀ ਨਹੀਂ ਟਲਦੇ। ਮੁਲਕ ਦੇਖੋ ਕਿੱਡਾ ਸੁੰਦਰ ਹੈ, ਕਿੱਡੀਆਂ ਸੋਹਣੀਆਂ ਇਮਾਰਤਾਂ ਨੇ। ਇਹ ਕਿਹਾ ਜਾਂਦਾ ਡਿਵੈਲਪ ਮੁਲਕ ਨੇ ਕੈਨੇਡਾ, ਅਮਰੀਕਾ ਵਰਗੇ, ਇੰਗਲੈਂਡ ਵਰਗੇ, ਨਿਊਜ਼ੀਲੈਂਡ ਵਰਗੇ ਦੇਸ਼ਾਂ ਦੇ ਵਿੱਚ ਕਹਿੰਦੇ ਅਗਾਂਹ ਵਾਲੇ ਲੋਕ, ਚੰਗੀ ਸੋਚ ਵਾਲੇ, ਪੜ੍ਹੇ ਲਿਖੇ ਬੱਚੇ, ਡਿਵੈਲਪਮੈਂਟ ਵਾਲੇ ਉਹ ਪਹੁੰਚਦੇ ਆ। ਪਰ ਇਹੋ ਜਿਹੇ ਮੁਲਕਾਂ ਦੇ ਵਿੱਚ ਇਹੋ ਜਿਹੇ ਲੋਕ ਵੀ ਪਏ ਨੇ ਜਿਹੜੇ ਪਖੰਡਾਂ ਨੂੰ ਤਰਜੀਹ ਦਿੰਦੇ ਆ, ਜਿਹੜੇ ਪਖੰਡਾਂ ਨੂੰ ਅੱਗੇ ਲੈ ਕੇ ਚੱਲਦੇ ਆ, ਜਿਹੜੇ ਢੋਂਗੀ ਬਾਬਿਆਂ ਨਾਲ ਜੁੜੇ ਹੋਏ ਆ। ਢੋਂਗੀ ਬਾਬਿਆਂ ਦੀ ਕਸਰ ਤਾਂ ਇੱਥੇ ਵੀ ਕੋਈ ਨਹੀਂ। ਇਹ ਟੋਰਾਂਟੋ ਦਾ ਏਰੀਆ, ਇਹ ਟੋਰਾਂਟੋ ਸਿਟੀ ਹੈ ਤੇ ਜਿੱਥੇ ਆਹ ਲੋਕਾਂ ਨੇ ਭੈੜੀ ਕਰਤੂਤ ਕੀਤੀ ਹੋਈ। ਆਪਾਂ ਸੋਚਦੇ ਹਾਂ ਨਾ ਪੰਜਾਬ ਦੇ ਵਿੱਚ ਵੀ ਲੋਕ ਬੜੇ ਚੁਰਾਹਿਆਂ ਦੇ ਵਿੱਚ ਟੂਣੇ ਕਰ ਦਿੰਦੇ, ਲੋਕ ਜੰਡਾਂ ਤੇ ਜਾ ਕੇ ਜੰਡ ਦੇ ਵਿੱਚ ਜੜ੍ਹੀਂ ਤੇਲ ਪਾ ਦਿੰਦੇ ਆ। ਚੇਤਾ ਰੱਖਿਆ ਜੇ, ਜਿਹਦੀਆਂ ਜੜ੍ਹਾਂ 'ਚ ਤੇਲ ਪੈ ਜਾਏ, ਉਹ ਦਰਖਤ ਕਦੀ ਹਰਿਆ ਨਹੀਂ ਹੁੰਦਾ। ਸੋ ਇਸ ਵਾਸਤੇ ਇੱਥੇ ਵੀ ਅਜਿਹੀ ਘਟੀਆ ਕਰਤੂਤ ਲੋਕਾਂ ਦੀ ਕਰਨ ਵਾਲੀ ਨਜ਼ਰ ਆਈ ਹੈ। ਉਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵੇਖੋ ਕਿੱਡਾ ਸੋਹਣਾ ਮੁਲਕ ਹੈ। ਇਹ ਕਿਹਾ ਜਾਂਦਾ ਵੀ ਪੜ੍ਹੇ ਲਿਖੇ ਲੋਕ ਨੇ, ਇਹ ਲੋਕ ਕਾਨੂੰਨਨ ਸਿਸਟਮ ਦੇ ਨਾਲ ਚੱਲਦੇ ਆ, ਪਰ ਆਹ ਸਿਸਟਮ ਤੋਂ ਅਲੱਗ ਹੋ ਕੇ ਲੋਕਾਂ ਨੂੰ ਹਜੇ ਤੱਕ ਇਹਨਾਂ ਲੋਕਾਂ ਨੂੰ ਅਕਲ ਹੀ ਨਹੀਂ ਆਈ, ਜਿਹੜੇ ਲੋਕ ਆਹ ਘਟੀਆ ਕਰਤੂਤਾਂ ਕਰਦੇ ਆ। ਟੂਣਾ ਕਰਨ ਦਾ ਮਤਲਬ ਕੀ ਹੁੰਦਾ? ਵੀ ਆਪਣਾ ਸਵਾਰੋ, ਕਿਸੇ ਦਾ ਬੇੜਾ ਗਰਕਦਾ ਤੇ ਗਰਕ ਜਾਏ। ਕਿਸੇ ਦਾ ਬੇੜਾ ਗਰਕ ਕਰਨ ਵਾਸਤੇ ਇਹ ਘਟੀਆ ਕਰਤੂਤਾਂ ਇੱਦਾਂ ਦੀਆਂ ਜਿਹੜੀਆਂ ਉਹ ਕੀਤੀਆਂ ਜਾਂਦੀਆਂ ਨੇ ਚੰਦ ਕੁ ਲੋਕਾਂ ਵਾਸਤੇ। ਬਹੁਤੇ ਲੋਕ ਤਾਂ ਅਜਿਹੇ ਮੁਲਕਾਂ ਦੇ ਵਿੱਚ ਜਿਹੜੇ ਰਹਿੰਦੇ ਆ, ਆਪਣੀ ਕਿਰਤ ਨੂੰ ਆਪਣਾ ਧਰਮ ਮੰਨਦੇ ਆ ਤੇ ਆਪਣੀ ਕਿਰਤ ਦੇ ਵਿੱਚੋਂ ਆਪਣਾ ਦਸਵੰਧ ਧਰਮ ਦੇ ਲੇਖੇ ਦੇ ਵਿੱਚ ਲਾਉਂਦੇ ਆ। ਪਰ ਬਹੁਤੇ ਲੋਕ ਵਿਹਲੜ, ਜਿਨ੍ਹਾਂ ਕਰਨਾ ਹੀ ਕੁਝ ਨਹੀਂ, ਜਿਹੜੇ ਢੋਂਗੀ ਬਾਬਿਆਂ ਦੇ ਇਸ਼ਾਰੇ ਦੇ ਨਾਲ ਚੱਲਦੇ ਆ ਵੀ ਸਾਡਾ ਕੰਮ ਦੱਸੋ ਜੀ ਕਿਵੇਂ ਚੱਲੇਗਾ, ਕੰਮ ਤੇ ਜਾਣ ਨੂੰ ਸਾਡਾ ਜੀਅ ਨਹੀਂ ਕਰਦਾ, ਤੇ ਉਹ ਫਿਰ ਸਾਧ ਪਖੰਡੀ ਬਾਬੇ ਇੱਦਾਂ ਦੀ ਫਿਰ ਜੁਗਤੀ ਦੱਸਦੇ ਆ ਵੀ ਨਾਰੀਅਲ ਲੈ ਲਾ, ਦੀਵਾ ਲੈ ਲਾ ਤੇ ਫਲ ਲੈ ਲਾ, ਕਿਤੇ ਚੁਰਾਹੇ ਦੇ ਵਿੱਚ ਜਾ ਕੇ ਜਾਂ ਕਿਸੇ ਇੱਦਾਂ ਦੇ ਦਰਖਤ ਦੇ ਵਿੱਚ ਜਾ ਕੇ ਉੱਥੇ ਉਹਦੀਆਂ ਜੜ੍ਹਾਂ ਦੇ ਨਾਲ ਰੱਖ ਦੀਂ ਤੇ ਤੇਰੇ ਤੇ ਆਉਣ ਵਾਲਾ ਸਮਾਂ ਤੇਰਾ ਵਧੀਆ ਹੋ ਜਾਏਗਾ, ਸਾਰਾ ਕੁਝ ਤੈਨੂੰ ਵਧੀਆ ਮਿਲ ਜਾਏਗਾ। ਸੋ ਉਹ ਲੋਕ ਪੱਲਿਓਂ ਖਰਚ ਕੇ ਫਿਰ ਅਜਿਹੀ ਘਟੀਆ ਮਾਨਸਿਕਤਾ ਵਾਲੇ ਲੋਕ ਅਜਿਹੀਆਂ ਕਰਤੂਤਾਂ ਕਰਦੇ ਆ, ਅਜਿਹੇ ਮੁਲਕਾਂ ਦੇ ਵਿੱਚ ਵੀ ਵਸਣ ਵਾਲੇ।
ਕੁਝ ਬਾਬੇ ਇੱਥੇ ਵੀ ਢੋਂਗੀ ਬਹੁਤ ਨੇ, ਪੰਜਾਬ ਦੇ ਵਿੱਚ ਵੀ ਚੰਦ ਕੁ ਡਾਲਰ, ਚੰਦ ਛਿੱਲੜ ਮੰਗਾਉਣ ਵਾਸਤੇ ਇੱਦਾਂ ਦੀਆਂ ਕਹਾਣੀਆਂ, ਗੱਪਾਂ, ਇੱਦਾਂ ਦੀ ਕਰਮਕਾਂਡ ਉਹਨਾਂ ਲੋਕਾਂ ਨੂੰ ਜਿਹੜਾ ਦੱਸਦੇ ਆ ਅਤੇ ਉਹ ਲੋਕ ਇਹੋ ਜਿਹੇ ਮੁਲਕਾਂ ਦੇ ਵਿੱਚ ਆ ਕੇ ਵੀ ਫਿਰ ਕਰਮਕਾਂਡ ਕਰਦੇ ਰਹਿੰਦੇ ਆ। ਕਰਮਕਾਂਡਾਂ ਨੇ ਅੱਜ ਤੱਕ ਕਦੀ ਵੀ ਕਿਸੇ ਦਾ ਪਾਰ ਉਤਾਰਾ ਨਹੀਂ ਕੀਤਾ। ਇਹ ਅਵੱਸ਼ ਸੱਚ ਹੈ ਵੀ ਕਰਮਕਾਂਡ ਕਦੀ ਵੀ ਬੰਦੇ ਨੂੰ ਉਸ ਮੰਜ਼ਿਲ 'ਤੇ ਨਹੀਂ ਲੈ ਕੇ ਗਿਆ। ਜਦੋਂ ਵੀ ਬੰਦਾ ਡਿੱਗਿਆ, ਜਦੋਂ ਵੀ ਬੰਦੇ ਨੂੰ ਕੁਝ ਪ੍ਰਾਪਤੀ ਨਹੀਂ ਹੋਈ, ਜਦੋਂ ਵੀ ਉਹ ਕਰਮਕਾਂਡਾਂ ਦੇ ਵਿੱਚ ਪਿਆ, ਕਰਮਕਾਂਡਾਂ ਦੇ ਵਿੱਚ ਉਹਦਾ ਹਸ਼ਰ ਮਾੜਾ ਹੀ ਹੋਇਆ। ਅਤੇ ਚੇਤਾ ਰੱਖਿਆ ਜੀ, ਜਿਹੜਾ ਆਪਣੀ ਕਿਰਤ ਨੂੰ ਆਪਣਾ ਧਰਮ ਮੰਨਦਾ, ਪਰਮਾਤਮਾ 'ਤੇ ਅਟੁੱਟ ਭਰੋਸਾ ਰੱਖਦਾ, ਉਹ ਬੰਦੇ ਨੂੰ ਕਮੀ ਵੀ ਕਿਸੇ ਗੱਲ ਦੀ ਨਹੀਂ ਆਉਂਦੀ। ਸੋ ਕਰਮਕਾਂਡ ਭਰਮ ਜਿਹੜੇ ਆ ਉਹ ਨਹੀਂ ਕਰਨੇ ਚਾਹੀਦੇ। ਭਰਮਾਂ ਵਾਲਾ ਬੰਦਾ ਹਮੇਸ਼ਾ ਪਿੱਛੇ ਰਹਿੰਦਾ, ਕਰਮਾਂ ਵਾਲਾ ਬੰਦਾ ਕਦੀ ਵੀ ਜਿਹੜਾ ਆ, ਕਰਮਕਾਂਡਾਂ ਵਾਲਾ ਬੰਦਾ ਕਦੀ ਵੀ ਅਗਾਂਹ ਨਹੀਂ ਵੱਧ ਸਕਦਾ। ਉਹ ਇੱਥੋਂ ਤੱਕ ਹੀ ਸੀਮਤ ਰਹਿ ਜਾਂਦਾ ਵੀ ਕਿਵੇਂ ਸਿਆਣੇ ਕੋਲ ਜਾਣਾ, ਕਿਵੇਂ ਪੁੱਛਾਂ, ਕਿਹੜੇ ਮੰਤਰ, ਜੰਤਰ, ਤੰਤਰ, ਇੱਦਾਂ ਦੇ ਚੱਕਰਾਂ ਦੇ ਵਿੱਚ ਹੀ ਉਹ ਫਸਿਆ ਰਹਿੰਦਾ। ਨਿੱਕੀ ਜਿਹੀ ਘਟਨਾ ਤੁਹਾਡੇ ਨਾਲ ਸਾਂਝੀ ਕਰਦਾ। ਮੈਂ ਸੁਣੀ ਹੋਈ ਇੱਕ ਗਾਥਾ ਕਿਤੋਂ ਸੀ। ਇੱਕ ਭੈਣ ਦਾ ਵਿਆਹ ਹੋਇਆ, ਕਿਸੇ ਦੀ ਨੂੰਹ ਬਣੀ ਅਤੇ ਉਹ ਸਰਕਾਰੀ ਜੋਬ ਲੱਗੀ ਸੀ, ਟੀਚਰ ਸੀ। ਜਦੋਂ ਕਿਤੇ ਜਾਣ ਲੱਗੀ ਅਤੇ ਸਵੇਰੇ ਜਾਣ ਤੋਂ ਘਰੋਂ ਤੁਰੀ ਹੈ ਅਤੇ ਅਗਲੇ ਪਾਸਿਓਂ ਬਿੱਲੀ ਲੰਘਦੀ। ਬਿੱਲੀ ਲੰਘੀ ਅਤੇ ਸੱਸ ਨੇ ਰੋਕਿਆ। ਸੱਸ ਨੇ ਜਦੋਂ ਕਿਹਾ ਵੀ ਤੇਰਾ ਰਾਹ ਬਿੱਲੀ ਕੱਟ ਗਈ, ਤੂੰ ਹਜੇ ਰੁਕ ਜਾ। ਜਦੋਂ ਰੁਕੀ, ਓਨੇ ਲਈ ਬੱਸ ਲੰਘ ਗਈ। ਅੱਗੋਂ ਜਾਣ ਕਰਕੇ ਰੇਡ ਪਈ ਅਤੇ ਉਹਦੀ ਬਦਲੀ ਹੋ ਗਈ ਅਤੇ ਉਹਨੇ ਆਪਣੀ ਸੱਸ ਨੂੰ ਕਿਹਾ, ਬਿੱਲੀ ਰਾਹ ਕੱਟ ਗਈ, ਮੇਰੀ ਇੱਥੋਂ ਡਿਊਟੀ ਕੱਟੀ ਗਈ। ਇੱਦਾਂ।